ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਪਹਿਲਾਂ ਤਾਂ ਮੇਰੇ ਵੱਲੋਂ ਸਾਰੀਆਂ ਮੇਰੀਆਂ ਭੈਣਾਂ, ਸਹੇਲੀਆਂ ਨੂੰ ਤੀਜਾਂ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਹੈਪੀ ਤੀਜ ਸਾਰਿਆਂ ਨੂੰ। ਤੇ ਅੱਜ ਆਪਾਂ ਰੈਡੀ ਹੋ ਕੇ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਤੀਜ। ਤੇ ਅੱਜ ਮਿਲੀ ਹੈ ਸਾਨੂੰ ਸਾਰੀ ਲੇਡੀਜ਼ ਨੂੰ ਆਜ਼ਾਦੀ, ਤੇ ਅੱਜ ਆਪਾਂ ਇਸ ਆਜ਼ਾਦੀ ਦਾ ਚੱਕਾਂਗੇ ਪੂਰਾ ਫਾਇਦਾ, ਕਿਉਂਕਿ ਇਹ ਆਜ਼ਾਦੀ ਕਦੀ ਕਦੀ ਮਿਲਦੀ ਹੈ। ਕਈ ਵਾਰ ਇਹ ਆਜ਼ਾਦੀ ਛਿੱਤਰਾਂ ਦਾ ਕੰਮ ਵੀ ਕਰ ਦਿੰਦੀ ਹੈ, ਲੇਕਿਨ ਅੱਜ ਛਿੱਤਰਾਂ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਸਾਰੀ ਲੇਡੀਜ਼ ਨੇ ਆਪਣੇ ਕਿਚਨ ਤੇ ਤੇ ਘਰ ਦੇ ਕੰਮਾਂ 'ਚੋਂ ਥੋੜ੍ਹੀ ਜਿਹੀ ਫੁਰਸਤ ਲਈ ਤੇ ਅਸੀਂ ਪਹੁੰਚ ਗਏ ਹਾਂ ਮੇਰੀ ਫਰੈਂਡ ਦੇ ਘਰ। ਤੇ ਇਹ ਸਾਰਿਆਂ ਦੀ ਬੈਸਟ ਫਰੈਂਡ ਹੈ ਜੀ, ਤੇ ਇਹਦੇ ਨਾਲ ਬਹੁਤ ਪਿਆਰ ਹੈ ਦੀਦੀ ਨਾਲ ਸਾਡਾ। ਤੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਰੱਖਿਆ ਸੀ ਤੀਜ ਸੈਲੀਬ੍ਰੇਟ ਕਰਨ ਦਾ ਥੋੜ੍ਹਾ ਜਿਹਾ ਪ੍ਰੋਗਰਾਮ। ਅਸੀਂ ਹੋਈਆਂ ਚਾਰ ਪੰਜ ਲੇਡੀਜ਼, ਮੇਰੀਆਂ ਜਠਾਣੀਆਂ ਸੀ ਤੇ ਮੈਂ ਤੀ ਤੇ ਇੱਕ ਮੇਰੀ ਨਣਦ ਸੀ। ਪਹਿਲਾਂ ਆਪਾਂ ਚਾਰੇ ਜਣੀਆਂ ਗਈਆਂ, ਬੱਚੇ ਸੀ ਸਾਡੇ ਨਾਲ ਮੰਨਤ ਤੇ ਜੋਬਨ, ਪ੍ਰਭਜੋਤ। ਤੇ ਆਪਾਂ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਕਿ ਕੀ ਕਰੀਏ, ਕੀ ਕਰੀਏ, ਇਹ ਕਰਦੇ ਰਹੇ। ਤਾਂ ਪਹਿਲਾਂ ਸੋਚਿਆ ਸੀ ਮਿਊਜ਼ਿਕ ਚੇਅਰ ਹੀ ਖੇਡ ਲੈਂਦੇ ਹਾਂ ਤੇ ਥੋੜ੍ਹਾ ਆਪਾਂ ਖੇਲਾਂਗੇ, ਕਿਆ ਪਤਾ ਕਿਆ ਪਤਾ ਕੋਈ ਸੁਣ ਕੇ ਡੀ ਜੇ ਗਾਣਿਆਂ ਦੀ ਆਵਾਜ਼ ਆ ਜਾਏ। ਤੇ ਆਪਾਂ ਦਰਾਣੀਆਂ ਜਠਾਣੀਆਂ ਨੇ ਸਾਰਿਆਂ ਨੇ ਕੰਪੀਟੀਸ਼ਨ ਕੀਤਾ, ਦੇਖਦੇ ਹਾਂ ਕਿਹੜੇ ਜਿੱਤਦੇ ਆ। ਤੇ ਪਹਿਲਾਂ ਮੇਰੀ ਦੂਜੀ ਜਠਾਣੀ ਤੇ ਫਿਰ ਇਹ ਵੀ ਜਠਾਣੀ ਲੱਗਦੇ ਨੇ, ਹੈ ਤਾਂ ਵੱਡੇ ਨੇ ਪਰ ਫਰੈਂਡ ਵੀ ਨੇ ਤੇ ਭੈਣ ਵੀ ਨੇ, ਤੇ ਉਹ ਨਿਕਲੇ। ਤੇ ਹੁਣ ਮੁਕਾਬਲਾ ਮੇਰੀ ਜਠਾਣੀ ਤੇ ਦਰਾਣੀ ਤੇ ਨਣਦ ਦੇ ਵਿੱਚ ਸੀ। ਦੇਖੋ ਰਿਸ਼ਤੇ ਕਿੱਦਾਂ ਦੇ ਆ, ਜਠਾਣੀ, ਦਰਾਣੀ, ਨਣਦ, ਤੇ ਤਿੰਨੇ ਰਿਸ਼ਤੇ ਬਹੁਤ ਖਾਸ ਹੁੰਦੇ ਨੇ। ਤੇ ਤਿੰਨੇ ਰਿਸ਼ਤਿਆਂ ਦੇ ਵਿੱਚ ਸਭ ਤੋਂ ਪਹਿਲਾਂ ਦਰਾਣੀ ਨੂੰ ਦੜਾਇਆ ਗਿਆ, ਚੱਲ ਵੀ ਦਰਾਣੀ ਹੁਣ ਤੇਰੀ ਵਾਰੀ ਬਾਹਰ ਹੈ। ਤੇ ਹੁਣ ਜਠਾਣੀ ਤੇ ਨਣਦ ਦੇ ਵਿੱਚ ਮੁਕਾਬਲਾ ਸੀ, ਨਣਦ ਜਠਾਣੀ ਦੇ ਵਿੱਚ ਕੌਣ ਜਿੱਤੂਗੀ ਸਭ ਨੂੰ ਵੇਟ ਸੀ, ਕਿਉਂਕਿ ਇਹ ਇੰਨੀ ਜ਼ਿਆਦਾ ਇੰਟਰਸਟਿੰਗ ਗੇਮ ਹੋ ਰਹੀ ਸੀ। ਜਿਵੇਂ ਆਪਾਂ ਦੇਖ ਰਹੇ ਸੀ, ਜਿਵੇਂ ਆਪਾਂ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਹਾਂ ਨਾ, ਬੱਚੇ ਉਹਨਾਂ ਨੂੰ ਵੇਖਦੇ, ਅੱਜ ਅਸੀਂ ਵੀ ਬੱਚੇ ਬਣੇ ਹੋਏ ਸੀ। ਲਓ ਜੀ, ਨਣਦ ਸਾਡੀ ਜਿੱਤੀ। ਕਹਿੰਦੇ ਨੇ ਘਰ ਦੇ ਵਿੱਚ ਭਰਜਾਈ ਤੋਂ ਪਹਿਲਾਂ ਨਣਦ ਦਾ ਨਾਂ ਆਉਂਦਾ ਹੈ, ਤੇ ਉਹੀ ਕੰਮ ਇੱਥੇ ਹੋਇਆ ਤੇ ਨਣਦ ਨੂੰ ਅਸੀਂ ਪਹਿਲ ਦਿੱਤੀ, ਅਸੀਂ ਖੁਸ਼ੀ ਖੁਸ਼ੀ ਇਹ ਜਿੱਤਣ ਦਿੱਤੀ। ਤੇ ਆਪਾਂ ਜਠਾਣੀਆਂ ਦਰਾਣੀਆਂ ਇੱਕ ਪਾਸੇ ਰਹਿ ਗਏ ਤੇ ਨਣਦ ਨੂੰ ਦਿੱਤਾ ਅਸੀਂ ਪਹਿਲਾ ਨੰਬਰ। ਤੇ ਨਣਦ ਨੂੰ ਸਜ਼ਾ ਵੀ ਪਿਆਰੀ ਜਿਹੀ ਦਿੱਤੀ। ਸਜ਼ਾ ਕੀ, ਜਿੱਤਣ ਦੀ ਸਜ਼ਾ ਸੀ, ਚਾਹੇ ਗਿਫਟ ਸਮਝੋ ਕੁਝ, ਅਸੀਂ ਸਜ਼ਾ ਲਾਈ ਉਹਨੂੰ ਕਿ ਸਾਡੇ ਕਹੇ ਮੁਤਾਬਿਕ ਤੂੰ ਕੰਮ ਕਰਨਾ। ਅਸੀਂ ਉਲਟਾ ਹੀ ਕੀਤਾ, ਇੱਕ ਵਿਚਾਰੀ ਜਿੱਤੀ ਤੇ ਉਲਟਾ ਸਾਡਾ ਹੀ ਹੁਕਮ ਮੰਨਣਾ ਪਿਆ। ਕਹਿੰਦੇ ਨੇ ਘਰ ਵਿੱਚ ਤਾਂ ਭਰਜਾਈਆਂ ਦੀ ਚੱਲਦੀ ਹੈ, ਭਾਵੇਂ ਇਹ ਚੀਜ਼ ਜਿੱਤ ਗਈ ਸੀ ਇਹ ਮੁਕਾਬਲਾ, ਪਰ ਸਾਡੇ ਕਹੇ 'ਤੇ ਹੀ ਇਹਨੇ ਫਿਰ ਡਾਂਸ ਕੀਤਾ। ਅਸੀਂ ਕਿਹਾ ਤੇ ਸਾਡੀ ਸਾਰਿਆਂ ਦੀ ਇੱਛਾ ਹੈ ਤੂੰ ਆਪ ਇੱਕ ਗਾਣਾ ਤੂੰ ਆਪਣਾ ਚੁਆਇਸ ਕਰ ਲੈ ਤੇ ਤੂੰ ਸਾਰਿਆਂ ਨੂੰ ਅੱਜ ਤੇਰਾ ਡਾਂਸ ਦੇਖਣਾ, ਅਸੀਂ ਸਾਰੇ ਇੰਜੋਏ ਕਰਾਂਗੇ ਬੈਠ ਕੇ। ਤੇ ਸਜ਼ਾ ਮੰਨੀ ਤੇ ਇਹਨੇ ਡਾਂਸ ਕੀਤਾ। ਤੇ ਉਹ ਤੋਂ ਬਾਅਦ ਫਿਰ ਅਸੀਂ ਬੱਚਿਆਂ ਦੀ ਮਿਊਜ਼ਿਕ ਚੇਅਰ ਮੁਕਾਬਲਾ ਕਰਵਾਇਆ ਤੇ ਇਹ ਚਾਰੇ ਬੱਚੇ ਸੀ ਸਾਡੇ ਨਾਲ। ਦੇਖੋ ਜੀ, ਛੋਟੇ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਬੰਦੇ ਇਕੱਠੇ ਹੋਏ ਸੀ ਅਤੇ ਅਸੀਂ ਸਾਰੇ ਇੰਨਾ ਇੰਜੋਏ ਕਰ ਰਹੇ ਸੀ ਜਿਵੇਂ ਪਤਾ ਨਹੀਂ ਕਿੰਨੇ ਕੁ ਜਣੇ ਇਕੱਠੇ ਹੋਣ। ਥੋੜ੍ਹਿਆਂ ਦੇ ਵਿੱਚ ਵੀ ਬਹੁਤ ਮਜ਼ਾ ਆਇਆ ਜੀ ਖੇਲਣ ਦਾ। ਗੇਮਾਂ ਜਿਹੜੀਆਂ ਹੋਈਆਂ ਸੀ ਕਿਤੇ ਸਾਡੇ ਨਾਲ, ਸੱਚ ਭੁੱਲ ਗਈ, ਇੱਕ ਤਾਂ ਇੱਕ ਸਭ ਤੋਂ ਖਾਸ ਮੈਂਬਰ ਸੀ ਸਾਡੇ ਲੱਡੂ ਗੋਪਾਲ ਜੀ, ਉਹ ਚੇਅਰ 'ਤੇ ਬੈਠੇ ਉੱਥੇ ਦੇਖ ਰਹੇ ਸੀ। ਇਹ ਜਿਹੜੇ ਦੀਦੀ ਦੇ ਘਰ ਆਪਾਂ ਪ੍ਰੋਗਰਾਮ ਕਰ ਰਹੇ ਸੀ, ਉਹਨਾਂ ਦੇ ਘਰ ਹੈ ਲੱਡੂ ਗੋਪਾਲ ਜੀ। ਅਤੇ ਲੱਡੂ ਗੋਪਾਲ ਜੀ ਨੂੰ ਕਿਵੇਂ ਭੁੱਲ ਸਕਦੇ ਨੇ, ਉਹਨਾਂ ਦਾ ਨੰਬਰ ਭਗਵਾਨ ਦਾ ਨੰਬਰ ਤਾਂ ਪਹਿਲੇ ਨੰਬਰ 'ਤੇ। ਅਤੇ ਉਹ ਸਾਡੇ ਸਾਰਿਆਂ ਦੀਆਂ ਗੇਮਾਂ, ਸਾਰਾ ਪ੍ਰੋਗਰਾਮ ਉਹਨਾਂ ਨੇ ਇੰਜੋਏ ਕੀਤਾ ਅਤੇ ਸਾਹਮਣੇ ਬੈਠੇ ਦੇਖ ਰਹੇ ਸੀ। ਅਤੇ ਇਹਦੇ ਵਿੱਚ ਜਿੱਤੀ ਜੀ ਮੰਨਤ। ਅਤੇ
ਓਏ ਇਧਰ
ਜਾਇਓ ਬਾਬਾ ਕਿਤੇ ਕੋਈ।
ਆਓ ਕਜੋ ਜਾਵੇ ਨੱਚ ਭੰਗੜਾ।
ਮੰਨਤ, ਮੈਨੂੰ ਉਹ ਸਟੈਪ ਜ਼ਰੂਰ ਕਰਕੇ ਦਿਖਾਈ ਜਿਹੜਾ ਉਹ ਐ ਕਰਦੇ ਨੇ।
ਮੈਨੂੰ ਨਹੀਂ, ਉਹਨੂੰ ਨਹੀਂ ਆਉਂਦਾ, ਮੇਰੇ ਤੇ ਨਹੀਂ ਹੁੰਦਾ।
ਇਹਨਾਂ ਕੁੜੀਆਂ ਨੂੰ ਬਹੁਤ ਆਉਂਦਾ।
ਹਾਂ, ਆਪਣੇ ਦਾ ਸਰੀਰ
ਸਰੀਰ ਸਰੀਰ ਨਹੀਂ ਚੱਲਦੇ, ਸਹੀ ਗੱਲ ਹੈ।
ਲੱਤਾਂ ਭੰਗੜਾ ਹਿੱਲਣਗੇ, ਢਿੱਡ ਹਿੱਲ ਜਾਏਂਗੇ। ਕਾਕਾ ਨੱਚ, ਕਾਕਾ ਨੱਚ।
ਸਾਰੇ ਹੀ ਲੱਗ ਜਾਓ ਫਿਰ, ਉਹ ਤਾਂ ਨੱਚ ਵੀ ਰਹੀ ਮੰਨਤ।
ਨੱਚ ਲੈਣਾ।
ਮੰਨਤ ਤਾਂ ਨਹੀਂ ਨੱਚੀ, ਪਰ ਮੇਰੇ ਪੁੱਤ ਨੇ ਧਮਾਲਾਂ ਪਾ ਦਿੱਤੀਆਂ। ਮੰਨਤ ਦੀ ਡਿਊਟੀ ਮੰਨ ਜੋਬਨ ਨੇ ਪੂਰੀ ਕੀਤੀ ਅਤੇ ਮੇਰਾ ਪੁੱਤ ਬਹੁਤ ਨੱਚਿਆ ਆਪਣੀ ਭੂਆ ਦੇ ਨਾਲ। ਅਤੇ ਹੁਣ ਫੇਰ ਆਪਾਂ ਦਰਾਣੀਆਂ ਜਠਾਣੀਆਂ ਹੋਣ ਲੱਗੀਆਂ ਇਕੱਠੀਆਂ, ਕਿਉਂਕਿ ਅੱਡੀ ਨਹੀਂ ਟਿਕਦੀ। ਜਦੋਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਕੋਈ ਪ੍ਰੋਗਰਾਮ ਦੇ ਵਿੱਚ, ਫਿਰ ਆਪਣਾ ਨੱਚਦੇ ਹੋਏ ਇਹ ਨਹੀਂ ਦੇਖਣਾ ਚਾਹੀਦਾ ਕਿ ਕੋਈ ਆਇਆ ਚਾਹੇ ਨਾ ਆਇਆ। ਅਤੇ ਇੱਥੇ ਆਪਾਂ ਫੁੱਲ ਮਸਤੀ ਕਰ ਰਹੇ ਸੀ ਅਤੇ ਇਹ ਵੀ ਸੋਚ ਰਹੇ ਸੀ ਕਿ ਕੀ ਲੈਣਾ ਜੀ, ਘਰ ਦੇ ਟੈਨਸ਼ਨਾਂ ਵਿੱਚ ਬੰਦਾ ਇੰਨਾ ਉਲਝਿਆ ਰਹਿੰਦਾ, ਕੋਈ ਪਤਾ ਨਹੀਂ ਅੱਜ ਦਾ ਦਿਨ ਹੈ, ਕੱਲ੍ਹ ਦਾ ਨਹੀਂ। ਅਤੇ ਆਪਾਂ ਚਾਹੁੰਦੇ ਹਾਂ ਜਿਹੜੇ ਵੀ ਆਪਣੇ ਜ਼ਿੰਦਗੀ ਦੇ ਖੁਸ਼ੀ ਵਾਲੇ ਪਲ ਨੇ, ਇੰਜੋਏ ਕਰੋ ਉਹਨੂੰ ਪੂਰੀ ਤਰ੍ਹਾਂ।
ਆ ਬੋਲੀ ਆਈ ਬੋਲੀ।
ਆ ਜਾਂਦੀ ਆ ਜਾਂਦੀ ਮਾਰਨਾ ਛਾਲਾ ਪੁੱਠੀ ਸਿੱਧੀ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ,
ਮੈਂ
ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਵੀਡੀਓ ਬਣਨੀ ਚਾਹੀਦੀ ਹੈ।
ਜੋ ਖੋਲ ਕੇ ਹਾਏ ਓ ਜੋ ਖੋਲ ਕੇ, ਜੋ ਖੋਲ ਕੇ ਬਈ ਪਟਾਰੀਆਂ।
ਫੋਨ ਬੁਲਾਣਾ ਲਾਇਆ ਕੋਈ ਨਹੀਂ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਤੀਜ ਦਾ ਤਿਉਹਾਰ ਹੀ ਇੱਦਾਂ ਦਾ ਹੁੰਦਾ ਹੈ ਜਿਹਦੇ ਵਿੱਚ ਕਹਿੰਦੇ ਨੇ ਸਾਰੀਆਂ ਜਿਹੜੀਆਂ ਕੁਆਰੀਆਂ ਵਿਆਹੀਆਂ ਨੂੰ ਇਕੱਠੇ ਹੋ ਕੇ ਮੌਕਾ ਮਿਲਦਾ ਹੈ ਇਕੱਠੇ ਨੱਚਣ ਟੱਪਣ ਦਾ। ਅਤੇ ਅੱਜ ਆਪਾਂ ਸਾਰੀਆਂ ਨੂੰ ਮਿਲਿਆ ਮੌਕਾ ਜੀ। ਇੱਕ ਤਰ੍ਹਾਂ ਸਹੇਲੀਆਂ ਹੀ ਹੁੰਦੀਆਂ ਨੇ ਜੋ ਬਹੂਆਂ ਸਾਰੇ ਗਲੀ ਪੜੋਸ ਦੇ ਵਿੱਚ ਹੁੰਦੀਆਂ ਨੇ, ਅਤੇ ਅੱਜ ਸਹੇਲੀ ਸਹੇਲੀਆਂ ਦੀ ਤਰ੍ਹਾਂ ਹੀ ਆਪਾਂ ਤੀਜਾਂ ਇੰਜੋਏ ਕਰ ਰਹੇ ਸੀ ਅਤੇ ਵੀਡੀਓ ਬਣਾ ਰਹੇ ਸੀ। ਅਤੇ ਆਪਣਾ ਥੋੜ੍ਹਾ ਮੋਟਾ ਪ੍ਰੋਗਰਾਮ ਦੇਖਣ ਲਈ ਆਂਟੀ ਯਾਰ ਵੀ ਆ ਗਏ ਸੀ। ਬਹੁਤ ਚੰਗਾ ਲੱਗਿਆ, ਉਹ ਵੀ ਆਏ ਅਤੇ ਉਹ ਬੈਠ ਕੇ ਇੰਜੋਏ ਕਰ ਰਹੇ ਸੀ, ਨਾਲੇ ਹੱਸ ਰਹੇ ਸੀ ਅਤੇ ਨੱਚ ਨੱਚ ਕੇ ਤਾਂ ਅਸੀਂ ਇੱਥੇ ਅਗਲੇ ਦਾ ਲੈਂਟਰ ਗੇਰਨਾ ਕਰ ਰੱਖਿਆ ਸੀ। ਹਾਂ, ਇੰਨਾ ਜ਼ਿਆਦਾ ਨੱਚੇ ਨਾ, ਉਹ ਤਾਂ ਬਾਅਦ 'ਚ ਪਤਾ ਲੱਗਿਆ ਕਿ ਇਹ ਨੱਚਦੇ ਹੋਏ ਕਿੰਨੇ ਜ਼ਿਆਦਾ ਰਾਤ ਨੂੰ ਲੱਤਾਂ ਦਰਦ ਕੀਤੀ। ਉਸ ਤੋਂ ਬਾਅਦ ਸੀ ਸਾਡੀ ਵਾਰੀ, ਜਿਹੜੇ ਆਪਣੇ ਮੁਹੱਲੇ ਤੋਂ ਆਈਆਂ ਸੀਆਂ ਲੇਡੀਜ਼, ਉਹਨਾਂ ਨੇ ਸਾਡੀ ਗੱਲ ਦਾ ਮਾਣ ਰੱਖਿਆ। ਅਸੀਂ ਕਿਹਾ, ਆਂਟੀ ਤੁਹਾਡੀ ਵਾਰੀ ਆ ਹੁਣ ਤੀਜ ਬਣਾਉਣ ਦੀ, ਤੁਸੀਂ ਵੀ ਨੱਚ ਕੇ ਵਿਖਾਓ। ਅਤੇ ਆਂਟੀ ਯਾਰ ਨੇ ਨੱਚ ਕੇ ਵਿਖਾਇਆ, ਤਾਂ ਤੁਸੀਂ ਵੀ ਇੰਜੋਏ ਕਰੋ ਆਂਟੀ ਯਾਰ ਦਾ।
देखा किसका नंबर ज्यादा लगाएंगे।
ਐਕਸਰਸਾਈਜ਼, ਐਕਸਰਸਾਈਜ਼। ਚਲੋ ਹੋਏ ਸ਼ੁਰੂ।
ਮੇਰੀ ਪੋਰੀ ਪੋਰੀ ਮਟਕੇ ਸੇ, ਮੇਰੀ ਪੋਰੀ ਪੋਰੀ ਮਟਕੇ ਸੇ, ਮੇਰਾ ਝਿਲਮਿਲ ਕਰੇ ਸਰੀਰ ਪਰੇ ਝਿਲਮਿਲ ਕਰੇ ਸਰੀਰ ਪਰੇ ਨੂੰ ਹੋਲੇ ਢੋਲ ਕੁਏ ਮੈਂ ਲਟਕੇ ਸੇ, ਢੋਲ ਕੁਏ ਮੈਂ ਸੇ, ਮੇਰੀ ਪੋਰੀ ਪੋਰੀ ਝਿਲਮਿਲ ਕਰੇ। ਆਂਟੀ ਲੈ ਗਈ ਨੰਬਰ। ਆ ਚਲੋ ਚਲੋ ਚਲੋ। ਨਾ ਬਈ, ਰੌਣਕ ਲਾ ਦੀ, ਅਸਲੀ ਅਸਲੀ ਰੌਣਕ।
ਮੇਰਾ
ਹਾਂ।
ਸਾਰਿਆਂ ਨੇ ਬਹੁਤ ਵਧੀਆ ਨੱਚੇ ਅਤੇ ਸਾਰਿਆਂ ਨੇ ਇੰਨਾ ਜ਼ਿਆਦਾ ਮਜ਼ਾ ਕੀਤਾ ਅਤੇ ਬਹੁਤ ਚੰਗਾ ਲੱਗਦਾ ਤੀਜਾਂ ਦਾ ਇਹ ਸੈਲੀਬ੍ਰੇਟ ਕਰਨਾ ਸਾਨੂੰ। ਅਤੇ ਕਹਿ ਇਹਦੇ ਡੈਡੀ ਦੀ ਮੈਨੂੰ ਇੱਕ ਗੱਲ ਇੱਥੇ ਯਾਦ ਆ ਰਹੀ ਸੀ। ਇਹ ਕਹਿੰਦੇ ਸੀਗੇ, ਜਿਵੇਂ ਤੁਸੀਂ ਘਰ ਦੇ ਕੰਮਾਂ 'ਚ ਸਾਰੇ ਸਾਰੀ ਉਮਰ ਲੱਗੇ ਰਹੋ, ਜਦ ਨਹੀਂ ਤੁਹਾਨੂੰ ਮੈਡਲ ਮਿਲਣੇ, ਜਦ ਵੀ ਤੁਹਾਨੂੰ ਕਹਿਣਾ ਹੈ ਕਿ ਤੁਸੀਂ ਕਰਦੀਆਂ ਕੀ ਹੋ, ਚਾਹੇ ਕੋਈ ਵੀ ਕਹਿ ਦੇ, ਚਾਹੇ ਆਪਾਂ ਜਿੰਨਾ ਮਰਜ਼ੀ ਕਰ ਲਈਏ। ਅਤੇ ਇਸ ਦੌੜ ਭੱਜ ਦੀ ਜ਼ਿੰਦਗੀ 'ਚ ਕਮ ਤੋਂ ਕਮ ਤੁਸੀਂ ਆਪਣੇ ਲਈ ਟਾਈਮ ਕੱਢੋ, ਤਾਂ ਜੋ ਤੁਸੀਂ ਵੀ ਮਾਇੰਡ ਫਰੈਸ਼ ਹੋ। ਇਹਨਾਂ ਟੈਨਸ਼ਨਾਂ ਡਿਪਰੈਸ਼ਨਾਂ ਦੇ ਵਿੱਚ ਰਹਿੰਦੀਆਂ ਨੇ, ਇਹ ਉਹ ਛੱਤੀ ਚੀਜ਼ਾਂ ਹੁੰਦੀਆਂ ਨੇ ਜਿਹੜੀ ਘਰ ਦੀਆਂ ਲੇਡੀਜ਼ ਨੂੰ ਟੈਨਸ਼ਨਾਂ ਦੇ ਕੇ ਰੱਖਦੀਆਂ ਨੇ। ਅਤੇ ਥੋੜ੍ਹਾ ਮੋਟਾ ਆਪਣੇ ਲਈ ਟਾਈਮ ਕੱਢੋ, ਆਪਣੇ ਲਈ ਜੀਓ। ਅਤੇ ਇਹ ਕੁਝ ਨਹੀਂ ਹੈ ਕਿਸੇ ਨੇ ਯਾਦ ਕਰ
ਚਲੇ ਦੀ ਤਾਈ ਕੁੜੀਓ ਨੀ ਅੱਜ ਆਈ ਏ ਗਿੱਧੇ ਦੀ ਵਾਰੀ, ਕੁੜੀਓ ਨੀ ਅੱਜ ਵਾਰੀ ਕੁੜੀਓ।
ਗੱਟ ਗੜੀਰੇ ਵਾਲਿਆ ਗੱਟ ਹੌਲੀ ਹੌਲੀ ਤੋਰ, ਨੱਚ ਲਿਓ। ਗੱਟ ਗੜੀਰੇ ਵਾਲਿਆ ਗੱਟ ਹੌਲੀ ਹੌਲੀ ਤੋਰ।
ਮੇਰੇ ਦੋ ਕੰਨਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਬੋਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ।
ਮੈਂ ਹੋਰ ਪਾ ਮੈਂ ਭੁੱਲ ਗਈ। ਅੱਗੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ।
ਗੇੜਾ ਦੇ
ਛੱਡਣਾ ਦੇ।
ਚਲੇਗਾ, ਚਲੋ ਸੰਦੂ ਚਲਾ।
ਚਲੋ ਪਾਓ।
ਜੈ ਮੁੰਡੀ ਦੀ ਮੈਂ ਦੀਏ ਬੜੇ ਸਰਦਾਰ
ਹਾਂਜੀ। ਬੜੇ ਸਰਦਾਰਾਂ ਦੀ ਮੈਂ ਸਰਦਾਰਾਂ ਦੀ।
ਦੀਏ ਬੜੇ
ਹੋਰ ਪਾ ਦੋ ਬੋਲੀ, ਮੈਨੂੰ ਆ ਨਹੀਂ ਰਹੀ।
ਕੰਨੇ ਗੋਬਰ ਤੁਸੀਂ ਪਾਣੀ ਵੇ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ
ਪਾਏ। ਆ ਜਾ
ਮਾਪਿਆਂ ਨੇ ਇੱਕੋ ਤਵੀ ਤੋਂ ਦੇ ਕਰਦਾ ਨੀ, ਜਦੋਂ ਲਗਾ ਤੇ ਲਾਗੇ ਕਰਦਾ ਨੀ।
ਬਈ ਆਪਾਂ ਤਾਂ ਨਹੀਂ ਕੀਤਾ ਬਾਪਾ ਤਾਂ ਡੀਜੇ ਵਾਲਾ।
ਪਰ ਜਦੋਂ ਨੱਚ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਦੇ ਕਰਦਾ ਨੀ, ਜਦੋਂ ਲੱਗਾ ਉੱਤੇ ਲਾਗੇ ਲਾਗੇ ਕਰਦਾ ਨੀ।
ਮੈਂ ਤਾਂ ਡੀਜੇ ਵਾਲਾ ਗੱਲਾਂ
ਜਿਹਨੇ
ਮਾਪੇ ਧੀਆਂ ਪੁੱਤਾਂ ਨੂੰ ਕਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਨੂੰ ਕਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਨੂੰ।
ਬੋਲ ਇਹ ਮੇਰੀ ਮੰਮੀ ਕੋ ਬੋਲ ਦੇ।
ਰੋੜਾ ਆਲ ਸੁੱਟੀ ਦਾ, ਰੋੜਾ ਆਲ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ, ਲੰਬੜਦਾਰਾਂ
ਇਹ ਕਿਆ ਦੇ?
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਮੇਰੀ ਤੋਰ ਕਿਸੇ ਨੇ ਨਹੀਂ ਤੁਹਾਨੂੰ ਯਾਦ ਕਰਨਾ ਤੁਸੀਂ ਇੰਨਾ ਕੰਮ ਕੀਤਾ, ਐਂ ਬੱਚੇ ਪਾਲੇ, ਐਂ ਘਰ ਸਾਂਭਿਆ। ਕਿਸੇ ਨੇ ਨਹੀਂ, ਉਹ ਸਿਰਫ ਇਹੀ ਕਹਿਣਗੇ ਅਸੀਂ ਕਰਦੇ ਆਏ ਹਾਂ ਤਾਂ ਤੁਹਾਡੀ ਵੀ ਡਿਊਟੀ ਹੈ, ਅਸੀਂ ਵੀ ਤਾਂ ਬੱਚੇ ਪਾਲੇ, ਤੁਸੀਂ ਵੀ ਆਪਣੇ ਬੱਚਿਆਂ ਨੂੰ ਪਾਲ ਰਹੇ ਹੋ। ਇਹ ਡਿਊਟੀ ਦੇ ਵਿੱਚ ਹੀ ਗਿਣੇ ਜਾਣਾ। ਪਰ ਜਿਹੜੇ ਇਹ ਪਲ ਨੇ, ਇਹ ਆਪਣੇ ਦਿਲ 'ਚ ਐਵੇਂ ਰਹੇਂਗੇ ਖੁਸ਼ੀ ਦੇਣ ਵਾਲੇ।
ਚਲੋ ਦੇ ਲੈ ਗੇੜਾ।
ਗੋਟੇ ਟੰਗਾ ਦੇ ਪੈਰਾਂ ਦੇ ਗੋਰੀਏ ਨੀ ਗਿੱਧੇ ਵਿੱਚ। ਕੱਲੀ ਕੀ ਨੀ ਮੇਰੀ ਵੀਡੀਓ ਬਣੀ ਯਾਰ।
ਬਣਾਈ ਹੈ ਮੈंने ਸਾਰਿਆਂ ਨੇ।
ਇਹ ਪਲ ਹਮੇਸ਼ਾ ਜਦ ਵੀ ਯਾਦ ਕਰਾਂਗੇ, ਚਿਹਰੇ 'ਤੇ ਇੱਕ ਮੁਸਕਾਨ ਲੈ ਕੇ ਸਾਡੇ ਅੱਗੇ ਹੋਣਗੇ ਅਤੇ ਆਪਾਂ ਨੂੰ ਥੋੜ੍ਹੀ ਖੁਸ਼ੀ ਮਹਿਸੂਸ ਹੋਊਗੀ। ਅਤੇ ਆਪਾਂ ਤਾਂ ਹੁਣ ਠਾਣ ਲਿਆ ਕਿ ਜੋ ਵੀ ਹੋਣਾ ਖੁਸ਼ ਰਹਿਣਾ ਹੈ ਅਤੇ ਖੁਸ਼ੀ ਨਾਲ ਆਪਣੀ ਫਰੈਂਡਾਂ, ਸਹੇਲੀਆਂ, ਜਠਾਣੀਆਂ, ਦਰਾਣੀਆਂ, ਜਿਵੇਂ ਵੀ ਅਸੀਂ ਪਿਆਰ ਨਾਲ ਰਹਾਂਗੇ ਅਤੇ ਹਰ ਚੀਜ਼ ਨੂੰ ਸੈਲੀਬ੍ਰੇਟ ਕਰਾਂਗੇ। ਉਹਤੋਂ ਬਾਅਦ ਫਿਰ ਕੋਲਡ ਡਰਿੰਕ ਪੀ ਆਪਾਂ ਨੇ ਅਤੇ ਦੀਦੀ ਦਾ ਬਹੁਤ thank you, ਉਹਨਾਂ ਨੇ ਪ੍ਰੋਗਰਾਮ ਲਈ ਸਾਨੂੰ ਸੁਝਾਅ ਦਿੱਤਾ। ਅਤੇ ਸਾਰੀਆਂ ਆਪਾਂ ਇਕੱਠੀਆਂ ਹੋਏ, ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚੋਂ ਥੋੜ੍ਹਾ ਟਾਈਮ ਕੱਢਿਆ ਆਪਣੇ ਲਈ ਅਤੇ ਮਨ ਅੱਜ ਬਹੁਤ ਖੁਸ਼ ਸੀ। ਅਤੇ ਹੁਣ ਜਾ ਕੇ ਬਣਾਉਣਾ ਸੀ ਰੋਟੀ ਪਾਣੀ। ਘਰ ਦੇ ਫੈਮਿਲੀ ਮੈਂਬਰ ਵੀ ਦੇਖ ਰਹੇ ਸੀ, ਅਸੀਂ ਕਹਿ ਕੇ ਆਏ ਸੀ ਸਾਢੇ ਛੇ ਅਤੇ ਸੱਤ ਵੱਜ ਚੁੱਕੇ ਸੀ। ਅਤੇ ਦੀਦੀ ਨੇ ਜਿਨ੍ਹਾਂ ਦੇ ਘਰ ਆਪਾਂ ਨੇ ਪ੍ਰੋਗਰਾਮ ਕੀਤਾ ਅਤੇ ਹੁਣ ਇਹ ਡਾਂਸ ਸਿੱਖ ਰਹੇ ਸੀ ਲੜਕੀਆਂ ਕੋਲੋਂ ਸਟੈਪ ਕੁਝ, ਜਿਹੜੀ ਅੱਜ ਕੱਲ੍ਹ ਕੁੜੀਆਂ ਨੂੰ ਹਰ ਤਰ੍ਹਾਂ ਦੇ ਸਟੈਪ ਆਉਂਦੇ ਨੇ ਡਾਂਸ ਦੇ, ਕਿ ਸਕੂਲਾਂ ਦੇ ਵਿੱਚ ਪ੍ਰੈਕਟਿਸਾਂ ਚੱਲਦੀ ਰਹਿੰਦੀਆਂ ਨੇ। ਚਲੋ ਜੀ, ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਖੁਸ਼ ਰਹੋ ਤੇ ਦੂਜਿਆਂ ਨੂੰ ਵੀ ਖੁਸ਼ੀ ਮਿਲੇ, ਐਦਾਂ ਦੇ ਕੰਮ ਕਰੋ।